ਤੇ ਛਾਤੀ ਨੂੰ
ਨੂੰ ਵੀ ਜਿੱਥੇ ਮਰਜ਼ੀ ਤੁਸੀਂ ਪੁੱਛ ਲਓ, ਹਰੇਕ ਜਗ੍ਹਾ ਤੇ ਯੋਗਾ ਟ੍ਰੇਨਰ। ਥੋੜਾ ਜਿਹਾ ਮੁੜੋ, ਥੋੜਾ ਜਿਹਾ ਚੱਲੋ। ਸੋ Y O G A position ਬਣਾਈ ਹੈ ਇਸ ਦੇ ਵਿੱਚ।
ਸਾਹ ਬਾਹਰ ਛੱਡਦੇ ਹੋਏ ਵਾਪਿਸ ਆ ਜਾਵਾਂਗੇ, ਸਮ ਸਥਿਤੀ ਵਿੱਚ ਆ ਜਾਵਾਂਗੇ। ਦੋਵੇਂ ਹਥੇਲੀਆਂ ਨੂੰ ਆਪਸ ਵਿੱਚ ਰਗੜਦੇ ਹੋਏ ਅਤੇ ਅੱਖਾਂ
ਜ਼ਰੂਰੀ ਕੰਮ ਛੱਡ ਕੇ ਸਵੇਰੇ ਇੱਥੇ ਆਏ, ਸਾਡਾ ਸਾਥ ਦਿੱਤਾ। ਤੀਸਰੇ ਨੰਬਰ ਤੇ ਪ੍ਰੈਸ ਤੋਂ ਆਏ ਹੋਏ ਨੌਜਵਾਨ ਸਾਥੀ ਸਾਡੇ, ਜਿਨ੍ਹਾਂ ਨੇ ਪ੍ਰੋਗਰਾਮ ਨੂੰ ਕਵਰੇਜ ਕੀਤੀ ਹੈ, ਉਹਨਾਂ ਦਾ ਬਹੁਤ ਧੰਨਵਾਦ ਹੈ। ਉਸ ਤੋਂ ਇਲਾਵਾ ਸਟੇਜ ਸੈਕਟਰੀ ਮੈਡਮ ਨੇ ਬੜੇ ਅੱਛੇ ਤਰੀਕੇ ਨਾਲ ਸਟੇਜ ਨੂੰ ਸੰਭਾਲਿਆ ਤੇ ਯੋਗਾ ਦੀ ਅਹ, ਜਦੋਂ ਚੱਲ ਰਿਹਾ ਸੀ ਯੋਗਾ ਯੋਗਾ ਸੈਸ਼ਨ, ਉਸ ਸਮੇਂ ਵੀ ਮੈਡਮ ਨੇ ਜਿਹੜਾ ਇੱਥੇ ਬੜੇ ਅੱਛੇ ਤਰ੍ਹਾਂ ਨਾਲ ਸਾਨੂੰ ਦੱਸਿਆ ਵੀ ਕਿਵੇਂ ਕਿਵੇਂ ਕੱਲਾ ਕੱਲਾ ਸਟੈਪ ਕਰਨਾ ਹੈ। ਮੈਨੂੰ ਦੇਖ ਕੇ ਤੁਹਾਨੂੰ ਲੱਗਦਾ ਹੋਵੇਗਾ ਕਿ ਯੋਗਾ ਨਹੀਂ ਕਰਦਾ ਹੋਣਾ, ਇਹ ਗੱਲ ਸੱਚੀ ਹੈ। ਅੱਜ ਤਕਰੀਬਨ ਕੀਤਾ ਤਾਂ ਕਾਫੀ ਪਸੀਨਾ ਵੀ ਆਇਆ ਹੈ, ਅੱਛਾ ਮਤਲਬ ਮਜ਼ਾ ਆਇਆ ਕਾਫੀ ਕਰਕੇ ਯੋਗਾ। ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਨੂੰ ਜਿਹੜਾ ਹੈ ਹੁਣ ਸ਼ੁਰੂ ਕਰਾਂ। ਆਪ ਨੂੰ ਵੀ ਮੈਂ ਇਹੀ ਅ, ਜਿਹੜਾ ਹੈਗਾ ਅ, ਆਪਣੇ ਵੱਲੋਂ ਬੇਨਤੀ ਕਰੂੰਗਾ ਕਿ ਯੋਗਾ ਇੱਕ ਵਾਕਈ ਹੀ ਬੜਾ ਵਧੀਆ, ਜੇ ਆਪਾਂ ਕਰ ਸਕੀਏ ਤਾਂ ਸਾਡੀ ਸਿਹਤ ਲਈ ਇੱਕ ਬਹੁਤ ਚੰਗਾ ਉਪਰਾਲਾ ਹੈ। ਇੰਨਾ ਕਹਿੰਦਾ ਹੋਇਆ ਮੈਂ ਡੀਸੀ ਦਫ਼ਤਰ ਦਾ ਵੀ ਸਾਰਾ ਸਟਾਫ ਤਕਰੀਬਨ ਇੱਥੇ ਅੱਜ ਹਾਜ਼ਰ ਹੈ, ਪੁਲਿਸ ਮਹਿਕਮੇ ਦੇ ਵੀ ਬਹੁਤ ਸਾਰੇ ਬੰਦੇ ਹਾਜ਼ਰ ਨੇ, ਬਾਕੀ ਸ਼ਹਿਰ ਦੇ ਹੋਰ ਲੋਕ ਵੀ ਜਿਹੜੇ ਇੱਥੇ ਸੈਰ ਕਰਨ ਆਏ ਹੋਏ ਨੇ ਜਾਂ ਆਪਣੀ ਐਕਸਰਸਾਈਜ਼ ਕਰਨ ਆਏ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਡਿਪਾਰਟਮੈਂਟਸ ਦੇ ਪੂਰੇ ਸਹਿਯੋਗ ਨਾਲ ਬੜੇ ਸਫਲਤਾਪੂਰਵਕ ਇਹ ਦਿਵਸ ਮਨਾਇਆ ਗਿਆ ਹੈ। ਮੌਸਮ ਵੀ ਕੁਦਰਤੀ ਪਰਮਾਤਮਾ ਵੱਲੋਂ ਬੜੀ ਕਿਰਪਾ ਰਹੀ, ਬੜਾ ਸੁਹਾਵਣਾ ਮੌਸਮ ਸੀ, ਕੋਈ ਬਾਰਿਸ਼ ਨਹੀਂ, ਕੋਈ ਗਰਮੀ ਨਹੀਂ। ਬੜਾ ਅੱਛੇ ਤਰੀਕੇ ਨਾਲ ਅੱਜ ਦਾ ਦਿਵਸ ਆਪ ਸਭ ਦੀ ਕੋਆਪਰੇਸ਼ਨ ਨਾਲ ਮਨਾਇਆ ਗਿਆ।
ਕਿਸ ਹਰ ਇੱਕ ਨੂੰ ਹੀ ਵਧੀਆ ਲੱਗਦਾ ਹੋਵੇਗਾ। ਮੈਂ ਯੋਗ ਦੇ ਵਿੱਚ ਰੈਗੂਲਰ ਨਹੀਂ, ਕਦੇ-ਕਦੇ ਕਰਦਾ ਹੁੰਦਾ, ਪਰ ਜਦੋਂ ਵੀ ਮੈਂ ਕਰਦਾ ਮੈਨੂੰ ਤਾਂ ਬਹੁਤ ਅੱਛਾ ਲੱਗਦਾ ਹੈ। ਸਾਰਾ ਦਿਨ ਮੇਰਾ ਚੁਸਤ ਦਰੁਸਤ ਅਤੇ ਐਕਟਿਵ ਰਹਿੰਦਾ ਹੈ, ਬੜਾ ਫਰਕ ਪੈਂਦਾ ਹੈ ਜੀ। ਸਾਨੂੰ ਕਰਨਾ ਚਾਹੀਦਾ, ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਡੇਲੀ ਕਰਿਆ ਕਰਾਂ ਜੀ।
ਕਿਉਂਕਿ ਬਿਲਕੁਲ ਸੱਚੀ ਗੱਲ ਹੈ, ਸਵੇਰ ਦੇ ਸਮੇਂ ਆਪਾਂ ਨੂੰ ਸਿਹਤ ਵਾਸਤੇ ਅੱਧਾ ਘੰਟਾ
ਕੱਢਣਾ ਚਾਹੀਦਾ ਹੈ ਤਾਂ ਜੋ ਇੱਕ ਲੰਬੀ ਆਯੂ ਬੰਦਾ ਜਿਹੜਾ ਹੈ ਬਿਨਾਂ ਕਿਸੇ ਰੋਗ ਦੇ
ਲੰਬੀ ਆਯੂ ਹਰ ਇੱਕ ਬੰਦਾ ਕੱਟ ਸਕੇ।
ਤਾਂ ਯੋਗ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ। ਯੋਗ ਆਤਮਾ ਦਾ ਪਰਮਾਤਮਾ ਨਾਲ, ਮੈਂ ਸਮਝਦਾ, ਮੇਲ ਕਰਵਾਉਣ ਦੇ ਵਿੱਚ ਜਿਹੜਾ ਹੈਗਾ ਸਹਿਯੋਗ ਕਰਦਾ ਹੈ। ਸਰ, ਲੋਕਾਂ ਵੱਲੋਂ ਬਹੁਤ ਭਰਵਾਂ ਸਹਿਯੋਗ ਮਿਲਿਆ ਹੈ। ਉਮੀਦ ਨਾਲੋਂ ਜ਼ਿਆਦਾ ਜਿਹੜੇ ਹੈਗੇ ਲੋਕ ਇੱਥੇ ਆਏ ਤੇ ਕਈ ਲੋਕ ਤਾਂ ਰੈਗੂਲਰ ਵੀ ਸੀ, ਉਹ ਵੀ ਸਾਡੇ ਯੋਗ ਸ਼ਿਵਰ ਦੇ ਵਿੱਚ ਆ ਕੇ ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ। ਉਮੀਦ ਨਾਲੋਂ ਜ਼ਿਆਦਾ ਸਹਿਯੋਗ ਮਿਲਿਆ ਹੈ ਜੀ। ਮੈਂ ਲੋਕਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਜਿੰਨਾ ਵੀ ਕਹਾਂ ਓਨਾ ਜ਼ਿਆਦਾ ਧੰਨਵਾਦ ਮੈਂ ਜ਼ਿਲ੍ਹਾ ਮੁਕਤਸਰ ਦੇ ਤੇ ਮੁਕਤਸਰ ਸ਼ਹਿਰ ਦੇ ਲੋਕਾਂ ਦਾ ਕਰਦਾ ਹਾਂ।
ਕਿ ਅੱਜ ਦੇ ਗਿਆਰ੍ਹਵੇਂ ਅੰਤਰਰਾਸ਼ਟਰੀ ਯੋਗ ਦਿਵਸ ਦੇ ਮੌਕੇ ਤੇ ਮੈਂ ਇਹ ਕਹਿਣਾ ਚਾਹੂੰਗੀ ਕਿ ਅੱਜ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਤੇ ਜ਼ਿਲ੍ਹਾ ਆਯੁਰਵੈਦਿਕ ਯੂਨਾਨੀ ਅਫਸਰ ਤੇ ਸਾਰੇ ਮੁਕਤਸਰ ਦੇ ਸਟਾਫ ਵੱਲੋਂ ਬਹੁਤ ਹੀ ਉਤਸ਼ਾਹਪੂਰਵਕ ਤੇ ਪੰ- ਆਪਣਾ ਮੁਕਤਸਰ ਦੀ ਜਨਤਾ ਵੱਲੋਂ ਬਹੁਤ ਹੀ ਅੱਛੇ ਤਰੀਕੇ ਨਾਲ ਅੱਜ ਦਾ ਅ, ਯੋਗ ਦਿਵਸ ਮਨਾਇਆ ਗਿਆ ਹੈ ਤੇ ਇਸ ਵਿੱਚ ਕਾਫੀ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਤੇ ਇਹ ਅੱਜ ਦਾ ਪ੍ਰੋਗਰਾਮ ਸਾਡਾ ਬਹੁਤ ਸਫਲ ਰਿਹਾ। ਇਹਦੇ ਵਿੱਚ ਸਾਡੇ ਏਡੀਸੀ ਸਰ ਨੇ ਵੀ ਹਿੱਸਾ ਲਿਆ, ਸਾਡੇ ਜੀਐਮ ਮੈਮ ਤੇ ਤਹਿਸੀਲਦਾਰ ਸਾਹਿਬ ਨੇ, ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਕਿ ਅ, ਤੰਦਰੁਸਤ ਹੋਣ ਦੇ ਲਈ ਬਹੁਤ ਕੁਝ ਕਰਦੇ ਆ ਲੇਕਿਨ ਯੋਗ ਵੱਲ ਨਹੀਂ ਆ ਰਹੇ?
ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੂੰਗੀ ਕਿ ਯੋਗ ਦਿਵਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਿਰਫ ਇੱਕੀ ਜੂਨ ਨੂੰ ਹੀ ਯੋਗਾ ਕਰਨਾ ਹੈ। ਯੋਗਾ ਨੂੰ ਤੁਸੀਂ ਰੂਟੀਨ ਲਾਈਫ ਵਿੱਚ ਅਪਣਾਓ ਤੇ ਆਪਣਾ ਹੈਲਦੀ ਰਹੋ, ਕਿਉਂਕਿ ਯੋਗ ਇੱਕ ਐਵੇਂ ਦਾ ਕਿਰਿਆ ਹੈ ਜਿਹਦੇ ਨਾਲ ਤੁਸੀਂ ਹਮੇਸ਼ਾ ਹੀ ਸਵਸਥ ਰਹਿ ਸਕਦੇ ਹੋ ਔਰ ਤੁਹਾਨੂੰ ਕਿੰਨੀਆਂ ਬਿਮਾਰੀਆਂ ਤੋਂ ਨਿਜਾਤ ਮਿਲ ਸਕਦੀ ਹੈ, ਸਰੀਰਕ ਤੇ ਨਾਲ ਨਾਲ ਮਾਨਸਿਕ ਬਿਮਾਰੀਆਂ।
Thank you.
Okay.
ਪ੍ਰਸ਼ਾਸਨ ਵੱਲੋਂ ਕਾਫੀ ਦਿਨ ਦੀ ਤਿਆਰੀ ਚੱਲ ਰਹੀ ਸੀ। ਐਕਚੁਅਲੀ ਯੋਗ ਦੇ ਸੰਬੰਧ ਵਿੱਚ ਲੋਕਾਂ ਨੂੰ ਜਾਣਕਾਰੀ ਦੇ ਕੇ ਸਿਹਤਮੰਦ ਬਣਾਉਣਾ ਮੇਨ ਮੋਟੋ ਇਹ ਸੀਗਾ ਕਿ ਪਹਿਲਾਂ ਹੀ ਬਹੁਤ ਸਾਰੇ ਲੋਕ ਕਾਫੀ ਅਵੇਅਰ ਹੋ ਰਹੇ ਆ ਤੇ ਇੱਕ ਵੱਡੇ ਲੈਵਲ ਤੇ, ਵੱਡੇ ਪੱਧਰ ਤੇ ਪ੍ਰੋਗਰਾਮ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਯੋਗ ਬਾਰੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਲੋਕ ਆਪਦੀ ਸਿਹਤ ਤੰਦਰੁਸਤ ਤਾਂ ਕਰਨਾ ਚਾਹੁੰਦੇ ਆ ਪਰ ਯੋਗ ਵੱਲ ਨਹੀਂ ਧਿਆਨ ਨਹੀਂ ਦੇ ਰਹੇ ਔਰ ਅ, ਸਮਝਦੇ ਆ ਵੀ ਯੋਗ ਤੋਂ ਪਾਸਾ ਹੀ ਰੱਖਿਆ ਜਾਵੇ?
ਇਹ ਯੋਗ ਇੱਕ ਬੜਾ ਵਧੀਆ ਉਪਾਅ ਹੋ ਸਕਦਾ ਹੈ ਜੀ। ਜੇ ਅਸੀਂ ਰੈਗੂਲਰ ਤਰੀਕੇ ਨਾਲ, ਰੈਗੂਲਰ ਢੰਗ ਨਾਲ ਇਹਨੂੰ ਫੋਲੋ ਕਰਦੇ ਹਾਂ ਤਾਂ ਸਾਡੀ ਸਿਹਤ ਵਾਸਤੇ ਬੜਾ ਅੱਛਾ ਜਿਹੜਾ ਹੈ ਇੱਕ ਕਦਮ ਹੋ ਸਕਦਾ ਹੈ ਕਿ ਸਰੀਰ ਚੰਗਾ ਹੈ ਤਾਂ ਸਭ ਕੁਝ ਚੰਗਾ ਹੈ ਜੀ, ਕਿਉਂਕਿ ਸਾਰੀਆਂ ਚੀਜ਼ਾਂ ਅਸੀਂ ਮਾਨੀਆਂ ਸਰੀਰ ਨਾਲ ਹੀ ਹੈ। ਜੇ ਸਰੀਰ ਆਪਣਾ ਅੱਛਾ ਹੈ ਤਾਂ ਮਨ ਵੀ ਅੱਛਾ ਹੈ ਤੇ ਸੰਸਾਰ ਅੱਛਾ ਲੱਗਦਾ ਹੈ।
Thank you.